ਲਓ ਜੀ, ਇਹ ਤਿਆਰੀਆਂ ਹੋ ਗਈਆਂ ਸਮਾਧਾਂ ਤੇ ਮੰਦਰ ਝੰਡੇ ਦੀ ਰਸਮ ਹੋ ਚੁੱਕੀ ਆ। ਇਹ ਫੌਜ ਤਿਆਰ ਬਰ ਤਿਆਰ ਆ ਮਹੰਤਾਂ ਦੀ।
ਜਾ ਰਹੇ ਆ।
ਲਓ ਜੀ, ਇੱਧਰ ਛੋਟੇ ਛੋਟੇ ਬੱਚੇ ਝੰਡੇ, ਇੱਧਰ ਬਾਕੀ ਸਾਰੇ ਸੰਗਤ ਜਿਹੜੀ ਦੂਰੋਂ ਨੇੜਿਓਂ ਆਈ ਆ ਪਿੰਡ ਦੀ ਪਤਵੰਤੇ। ਇੱਧਰ ਸਾਡੇ ਪੰਡਤ ਜੀ ਕੁਲਦੀਪ ਭਾਜੀ।
ਬੰਦੇ ਬੜੇ ਖੁਸ਼ ਆ।
ਸਰਪੰਚ ਸਾਹਿਬ, ਇੱਧਰ ਨਿੰਮਾ ਭਾਜੀ, ਪੰਨਾ ਭਾਜੀ, ਸੋਨੂ ਜੀ, ਇਹ ਸਾਡੇ ਮੰਗੂ ਅੰਕਲ ਜੀ, ਪਰਮਜੀਤ ਅੰਕਲ ਜੀ, ਇੱਧਰ ਸਾਡੇ ਨੇਸ਼ ਭਾਜੀ, ਇਹ ਦੀਪਾ ਜੀ, ਚੰਦਨ ਜੀ, ਕਾਲਾ ਭਾਜੀ, ਪਵਨ ਜੀ, ਕਈਆਂ ਦੇ ਨਾਂ ਭੁੱਲ ਜਾਂਦੇ ਆ, ਨਿੱਕੇ ਨਿੱਕੇ ਨਿਆਣੇ। ਇਹ ਚੀਂਗ ਪੂੰਗ ਨਵੀਂ ਜਿਹੜੀ ਤਿਆਰ ਹੋ ਰਹੀ ਆ। ਇੱਧਰ ਹੀਰਾ ਭਾਜੀ, ਅੰਕਲ ਸਤਿ ਸ਼੍ਰੀ ਅਕਾਲ। ਇੱਧਰ ਵਿੱਕੀ ਪੰਚ ਜੀ।
ਜੈਕਾਰਾ ਚਿਮਟੇ ਵਾਲੇ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਰੱਖੀ, ਰੱਖੀ।
ਆਗੇ ਮੂਹਰੇ ਖੜਾ।
ਇਹ ਸੰਗਤਾਂ ਖੜੀਆਂ ਜੀ ਮਹਾਰਾਜ ਦੇ ਸਵਾਗਤ ਲਈ, ਹੱਥਾਂ 'ਚ ਹਾਰ ਫੜੇ ਆ ਤੇ ਰੈਂਟ ਭਾਈ ਸੋਨੂ ਭਾਜੀ ਹੋਣੀ ਤੇ ਪਿੱਛੇ ਸੰਗਤਾਂ ਆ ਰਹੀਆਂ ਬਾਜੀ ਬੈਂਡ ਬਾਜਾ ਦੇ ਨਾਲ।
ਭਾਈ, ਲਾਗੇ ਹੋ, ਲਾਗੇ।
ਦੇਖ ਲੈ, ਮੈਂ ਹਰ ਸਾਲ ਤੈਨੂੰ ਮਿਲਣ ਆਉਂਦਾ, ਤੂੰ ਨਹੀਂ ਆਉਂਦੀ ਮੈਨੂੰ ਮਿਲਣ, ਦੇਖ ਲੈ, ਮੈਂ ਹਰ ਸਾਲ ਮਿਲਣ ਆਉਂਦਾ, ਆਉਂਦਾ ਕਿ ਨਹੀਂ ਆਉਂਦਾ? ਫੇਰ ਆ ਇਧਰ ਆ, ਆਉਂਦਾ ਨਾ, ਦੇਖ ਲੈ।
ਹਲੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਨਹੀਂ, ਨਹੀਂ, ਨਹੀਂ। ਸਤਿ ਸ਼੍ਰੀ ਅਕਾਲ ਜੀ।
ਭੰਗੜਾ ਪਾਉਂਦਾ।
ਹੈਲੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਹਦੇ ਸਾਡੇ ਅੰਕਲ ਚਮਨ ਲਾਲ ਜੀ। ਅੰਕਲ ਜੀ, ਬਹੁਤ ਬਹੁਤ ਵਧਾਈਆਂ ਸ਼ਿਵਰਾਤਰੀ ਦੀਆਂ।
ਤੁਹਾਨੂੰ ਬਾਬੂ ਜੀ, ਸਤਿ ਸ਼੍ਰੀ ਅਕਾਲ।
ਆਓ ਚੱਲੀਏ, ਹੌਲੀ ਹੌਲੀ ਪਹੁੰਚੀਏ।
ਹਾਂਜੀ।
ਚਲੋ ਜੀ, ਇੱਧਰ ਵੀ ਫੌਜ ਆ ਰਹੀ ਆ ਪੂਰੀ ਅੰਕਲ ਚਮਨ ਲਾਲ ਜੀ ਦੀ। ਅੰਕਲ ਜੀ, ਫੌਜ ਆਪਣੀ ਆ ਗਈ ਆ।
ਆ ਗਈ ਆ।
ਆ ਗਈ ਫੌਜ ਸਾਰੀ। ਸਿਕਿਉਰਿਟੀ ਗਾਰਡ ਨਾਲ ਹੀ ਅੰਕਲ ਜੀ। ਲੈ ਬਈ, ਏਦਾਂ ਹੁੰਦਾ ਧੀਆਂ ਦਾ ਪਿਆਰ, ਦੇਖ ਲਓ, ਨਹੁੰਆਂ ਨਹੀਂ ਧੀਆਂ ਇਹਨੂੰ ਕਹਿੰਦੇ ਆ। ਆ ਯਾਰ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ। ਅੰਕਲ, ਤਾਇਆ ਕਿੱਦਾਂ? ਅੰਕਲ ਜੀ, ਸਤਿ ਸ੍ਰੀ ਅਕਾਲ।
ਲਓ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਸਮਾਧਾਂ। ਇੱਕ ਪਾਸੇ ਪੂਜਾ ਅਰਚਨਾ ਸ਼ੁਰੂ ਹੋ ਜਾਣੀ ਆ, ਉਧਰ ਸੰਗਤ ਕੀਰਤਨ ਕਰ ਰਹੀ ਆ ਤੇ ਉੱਪਰ ਜਿਹੜਾ ਝੰਡਾ ਦੀ ਰਸਮ ਹੋਣੀ ਆ, ਉਹ ਨੌਜਵਾਨਾਂ ਵੱਲੋਂ ਝੰਡੇ ਦਾ ਉਤਾਰਿਆ ਜਾਊਗਾ। ਇੱਧਰ ਸਾਡੇ, ਹਾਂਜੀ, ਦੁਬਈ ਵਾਲਿਓ, ਸਤਿ ਸ਼੍ਰੀ ਅਕਾਲ, ਕਿੱਦਾਂ ਸਿਹਤਾਂ? ਤੇ ਸੰਗਤਾਂ ਅੱਜ ਸਮਾਧਾਂ ਪਹੁੰਚੀਆਂ ਆ, ਨਤਮਸਤਕ ਹੋ ਰਹੀਆਂ ਆ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਆ। ਤੇ ਤੁਹਾਨੂੰ ਉੱਪਰਲਾ ਵੀ ਮਾਹੌਲ ਦਿਖਾਉਂਦੇ ਆ। ਉਹ ਉੱਪਰ ਝੰਡਾ ਲੱਗਾ ਹੋਇਆ ਜੀ, ਉਹਨੂੰ ਉਤਾਰਿਆ ਜਾਊਗਾ ਤੇ ਨਵਾਂ ਚੋਲਾ ਪਾਇਆ ਜਾਊਗਾ।
ਛੋਟੀ ਆ ਜੀ, ਦੇ ਦਿਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹਾਂ, ਸਤਿ ਸ਼੍ਰੀ ਅਕਾਲ। ਕਿੱਦਾਂ, ਸਿਹਤ ਤਾਂ ਠੀਕ ਹੈ ਜੀ? ਲਓ ਜੀ, ਉੱਪਰ ਝੰਡੇ ਨੂੰ ਪੁਰਾਣੇ ਨੂੰ ਉਤਾਰਿਆ ਜਾ ਰਿਹਾ ਚੋਲਾ ਤੇ ਨਵਾਂ ਚੋਲਾ ਹੁਣ ਪਊਗਾ ਇਸ਼ਨਾਨ ਕਰਾ ਕੇ। ਸੇਵਾਦਾਰ ਸੇਵਾ ਕਰੀ ਜਾਂਦੇ ਆ ਤੇ ਇੱਧਰ ਪੂਜਾ ਅਰਚਨਾ ਹੋਈ ਜਾਂਦੀ ਆ। ਲਓ ਜੀ, ਪੂਜਾ ਅਰਚਨਾ ਤੋਂ ਬਾਅਦ ਉਹ ਜਿਹੜਾ ਚੋਲਾ ਆ ਝੰਡੇ ਦਾ, ਉੱਪਰ ਜਾ ਚੁੱਕਾ ਸਾਰਾ ਸਮਾਨ। ਤੇ ਆਪਾਂ ਉੱਪਰ ਨਹੀਂ ਗਏ ਕਿਉਂਕਿ ਆਪਾਂ ਇੱਥੋਂ ਸਮਾਨ ਫੜਾ ਰਹੇ ਸੀਗੇ ਤੇ ਬਾਕੀ ਥੋੜ੍ਹਾ ਬਹੁਤਾ ਲਾਈਵ ਵੀ ਕਰਤਾ ਵਿੱਚ, ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਸੀਗੇ, ਇਸ ਲਈ ਫਿਰ ਲਾਈਵ ਦਾ ਪੰਗਾ ਪੈ ਜਾਂਦਾ ਆ। ਤੇ ਨਾਲ ਨਾਲ ਵਲੌਗ ਬਣਾ ਰਹੇ ਆ।
ਲੋ ਸੰਗਤ ਜੀ, ਪੂਜਾ ਅਰਚਨਾ ਹੋ ਗਈ ਆ, ਝੰਡਾ ਵੀ ਉੱਪਰ ਚੜ੍ਹ ਚੁੱਕਾ ਹੈ, ਚੋਲਾ ਬਦਲ ਦਿੱਤਾ ਗਿਆ ਤੇ ਹੁਣ ਜਿਹੜਾ ਪ੍ਰਸ਼ਾਦਾ ਚੱਲਣਾ, ਪਹਿਲਾਂ ਉਹਨਾਂ ਦਾ ਭੋਗ ਲਵਾਇਆ ਜਾਊਗਾ। ਇਹ ਉਹ ਪਿੰਡੀਆਂ ਆ ਜਿਹੜੀਆਂ ਅੱਜ ਤੱਕ, ਕਿਉਂਕਿ 400 ਤੋਂ 500 ਸਾਲ ਪੁਰਾਣਾ ਜਿਹੜਾ ਕਹਿੰਦੇ ਮੰਦਿਰ ਆ, ਜਿੱਥੇ ਆਪਾਂ ਸੁਣਦੇ ਆ, ਤੇ ਇਹ ਜਿਹੜੇ ਮਹੰਤ ਅੱਜ ਤੱਕ ਹੋਏ ਆ ਇਸ ਗੱਦੀ ਤੇ, ਉਹਨਾਂ ਦੀਆਂ ਪਿੰਡੀਆਂ ਆ ਜੀ ਪਿੰਡ ਜਮਸ਼ੇਰ ਦੇ ਵਿੱਚ। ਇਹ ਹੁਣ ਭੋਗ ਲਗਾਇਆ ਜਾਊਗਾ ਸਾਰੀਆਂ ਪਿੰਡੀਆਂ ਨੂੰ, ਫਿਰ ਉਹ ਸੰਗਤ ਜਿਹੜੀ ਮੰਦਿਰ ਆਈ ਹੋਈ ਸਾਰਿਆਂ ਲਈ ਖੁੱਲ੍ਹਾ ਪ੍ਰਸ਼ਾਦਾ ਚੱਲਣਾ ਜੀ, ਲੰਗਰ ਇਸੇ ਤਰ੍ਹਾਂ। ਤੇ
ਗਿੱਟਾ ਟੁੱਟ ਗਿਆ, ਉਹ ਵੀ ਨਹੀਂ ਚੱਲਦੀ।
ਇਹ ਕੋਈ ਬਹੁਤ ਕੀ ਕਰਨਾ ਪੈਂਦਾ।
ਗਿੱਟਾ ਟੁੱਟ ਗਿਆ, ਉਹ ਵੀ ਨਹੀਂ ਚੱਲਦੀ, ਉਹ ਵੀ ਨਹੀਂ ਚੱਲਦੀ।
ਐਵੇਂ ਖੜਿਆ ਰਹਿਣੇ ਫਾਇਦਾ ਕੀ?
ਹਾਂਜੀ, ਹਾਂਜੀ, ਗਏ ਸੀ ਲੈਣ, ਹੋਰ ਮਿਲੀ ਨਹੀਂ।
ਨਹੀਂ, ਕੋਈ ਗੱਲ ਨਹੀਂ। ਮੁੰਡੇ ਕੀ ਰੂਹ ਕਿਤਨੀ ਖੁਸ਼ ਹੋਣੀ।
ਉਹ ਆ ਗਏ ਮਾਂ ਜੀ, ਆ ਗਏ ਮਾਂ ਜੀ, ਆ ਗਏ ਉਹਦੇ।
ਆ ਗਏ ਜੀ।
ਲੋ ਸੰਗਤ ਜੀ, ਅੰਦਰ ਦਾ ਜਿਹੜਾ ਸਾਰਾ ਪੂਜਨ ਦਾ ਔਰ ਤੋੜੇ ਦੀ ਰਸਮ ਸਾਰੀ ਹੋ ਚੁੱਕੀ ਆ ਤੇ ਬਾਹਰ ਸੰਗਤਾਂ ਵੱਡੀ ਗਿਣਤੀ ਵਿੱਚ ਜੁੜੀਆਂ ਹੋਈਆਂ ਆ। ਤੇ ਇੱਧਰ ਨਕਲਾਂ ਵਾਲੇ ਨਕਲਾਂ ਕਰੀ ਜਾਂਦੇ ਆ, ਨਾਲੇ ਲੱਗਾ ਆ ਪੂਰੀਆਂ ਛੋਲਿਆਂ ਤੇ ਖੀਰ ਦਾ ਲੰਗਰ। ਇੱਧਰ ਦੂਰ ਦੂਰ ਤੱਕ ਦੇਖੋ ਸੰਗਤਾਂ ਐਨ ਜੁੜ ਕੇ ਤੇ ਇੱਧਰ ਨਕਲਾਂ ਵਾਲੇ ਲੱਗੇ ਹੋਏ ਆ। ਤੇ ਮਹੰਤ ਜੀ ਵੀ ਹੁਣ ਇੱਥੇ ਬੈਠਣਗੇ ਤੇ ਨਕਲਾਂ ਚੱਲਣਗੀਆਂ, ਨਾਲੇ ਨਾਲੇ ਸੰਗਤਾਂ ਦੇਖਣਗੀਆਂ।
ਪਹੁੰਚ ਗਏ ਆ।
ਤੇ ਇੱਧਰ ਸਾਡੇ ਬੂਟਾ ਭਾਜੀ ਸਾਰੀ ਕਮਾਂਡ ਸਾਂਭ ਰਹੇ ਆ।
ਆਪਣੇ ਆਸਣ ਤੇ ਬਿਰਾਜਮਾਨ ਹੋਏ ਪੰਮਾ ਯੂਟਿਊਬ ਵਾਲੇ, ਕਿਆ ਬਾਤ ਹੈ! ਇਹਨਾਂ ਨੇ ਦੂਰ ਦੂਰ ਤੱਕ ਇਹ ਪ੍ਰੋਗਰਾਮ ਆਪ ਸਭ ਨੂੰ ਦਿਖਾਉਣਾ ਜੀ, ਪੰਮਾ ਯੂਟਿਊਬ ਵਾਲੇ। ਲੋਕ ਆਸ ਕਰਦੇ, ਗੁਰੂ ਜੀ ਆ ਗਏ ਆ।
ਤੇ ਇੱਧਰ ਸੰਗਤਾਂ ਨਾਲੇ ਤਾਂ ਨਕਲਾਂ ਦੇਖੀ ਜਾਂਦੀਆਂ ਤੇ ਨਾਲੇ ਛਕੀ ਜਾਂਦੀਆਂ ਪ੍ਰਸ਼ਾਦਾ। ਪੂਰੀਆਂ ਛੋਲੇ ਲੰਗਰ ਲੱਗਾ ਜੀ।
ਬੇੜੇ ਪਾਰ ਕਰ।
ਆਪਾਂ ਦੋਵੇਂ ਵੀਡੀਓ ਬਣਾਉਂਦੇ ਆ ਨਾ, ਰੋਟੀਆਂ ਦੇ ਵੀਡੀਓ ਬਣਾਉਂਦੇ ਆ। ਤੂੰ ਵੀ ਨਾਲੇ ਕਰਦੇ, ਹੈਲੋ ਆ, ਬਾਏ ਕਰਦੇ, ਤੂੰ ਬਾਏ ਕਰਦੇ, ਬਾਏ ਕਰਦੇ, ਬਾਏ ਕਰਦੇ। ਸਤਿ ਸ਼੍ਰੀ ਅਕਾਲ। ਤੇ ਇੱਧਰ ਜੀ ਚੱਲੀ ਜਾਂਦਾ ਪ੍ਰਸ਼ਾਦਾ, ਪੂਰੀਆਂ ਛੋਲਿਆਂ ਦਾ ਲੰਗਰ। ਲਓ ਜੀ, ਇੱਧਰ ਪੂਰੀਆਂ ਰੌਣਕਾਂ ਲੱਗੀਆਂ, ਲੰਗਰ ਲਈ ਲਾਈਨਾਂ ਲੱਗ ਗਈਆਂ ਪਹਿਲਾਂ ਹੀ। ਹਾਂ ਬਈ, ਲੰਗਰ ਚਾਲੂ ਨਹੀਂ ਕਰਦੇ? ਮੇਸ਼ੇ ਭਾਜੀ, ਆ ਲੰਗਰ ਲਈ ਬੀਬੀਆਂ ਖੜੀਆਂ ਯਾਰ। ਹਾਂਜੀ, ਛਕਾਓ ਲੰਗਰ ਇਹਨਾਂ ਨੂੰ।
ਬਸ 2 ਮਿੰਟ ਵੇਟ ਕਰੋ ਜੀ।
2 ਮਿੰਟ ਵੇਟ ਕਰੀਏ?
ਹਾਂਜੀ, ਹਾਂਜੀ।
ਆਹ ਦੇਖ ਲਓ ਕਿੱਦਾਂ ਘੇਰਾ ਪਾ ਲਿਆ ਲੰਗਰ ਨੂੰ, ਆਹ ਦੇਖ ਲਓ ਚਾਰੇ ਪਾਸਿਓਂ। ਆਹ ਦੇਖੋ, ਆਹ ਦੇਖੋ, ਮੋਟੀ ਮਾਨ, ਮੋਟੀ ਮਾਨ, ਆ ਮੋਟੀ ਮਾਨ, ਮੋਟੀ ਮਾਨ। ਅਸੀਂ ਨਾ ਇੱਕ ਦੂਜੇ ਦੀ ਵੀਡੀਓ ਬਣਾਈ ਜਾਂਦੇ ਆ ਅੱਜ, ਕਿਉਂ ਬਈ?
ਸਾਰਾ ਵਲੌਗ ਏਦਾਂ ਹੀ ਰਵੇ, ਤੂੰ ਮੇਰੇ ਤੇ, ਮੈਂ
ਬਸ, ਬਸ, ਬਸ। ਆਪਾਂ ਲਾਣਾ ਨਾ ਪਈਏ।
ਲਓ ਜੀ ਇੱਧਰ। ਆਹ ਵੇਖ ਲਓ ਕਿੱਦਾਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ, ਵਾਹ ਜੀ ਵਾਹ। ਆਹ ਲੰਗਰ ਵਾਲੇ ਸਾਰੇ ਪਰੇ ਹੋਈਂ ਜਰਾ, ਪਰੇ ਹੋਈਂ, ਪਰੇ ਹੋਈਂ ਜਰਾ, ਪਰੇ ਹੋਈਂ, ਪਰੇ ਜਰਾ। ਹਾਂਜੀ, ਆਹ ਲੰਗਰ ਸਭ ਤੋਂ ਪਹਿਲਾਂ, ਆਹ ਲੰਗਰ ਛਕਣ ਲਈ ਸਭ ਤੋਂ ਪਹਿਲਾਂ ਬੀਬੀਆਂ ਦੇਖੋ ਕਿੱਦਾਂ ਖੜੀਆਂ ਆ। ਵਾਹ ਜੀ ਵਾਹ, ਵਾਹ। ਓ ਬੱਲੇ, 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 ਆਹ ਲੰਗਰ ਵਾਲੇ, ਆਹ ਲੰਗਰ 'ਚ ਲੱਭਣੀ ਆ ਸੰਗਤ ਸਾਰੀ। ਹਾਂਜੀ, ਸਾਡੀ ਭੈਣ ਵੀ ਆਈ ਆ, ਲੰਗਰ 'ਚ ਲੱਭਣੀ ਇਹ ਵੀ ਵਿਚਾਰੀ ਆ। ਅੱਛਾ, ਇੱਧਰ ਵੀ ਲਾਈਨ ਲੰਗਰ ਵਾਲਿਆਂ ਦੀ ਆ। ਓ ਬੱਲੇ, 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 ਬੱਲੇ। ਸਤਿ ਸ਼੍ਰੀ ਅਕਾਲ ਜੀ। ਆਹ ਦੇਖ ਲਓ, ਲੰਗਰ ਦੀ ਰੌਣਕਾਂ ਲੱਗੀਆਂ, ਲੰਗਰ ਲਈ, ਲੰਗਰ ਲਈ। ਤੇ ਉਧਰ ਨਕਲਾਂ ਵਾਲੇ ਨਕਲਾਂ ਕਰੀ ਜਾਂਦੇ ਆ, ਇੱਧਰ ਲੰਗਰ ਵਾਲੇ ਲੰਗਰ ਛਕੀ ਜਾਂਦੇ ਆ। ਤੇ ਇੱਧਰ ਹਾਂਜੀ ਸਮੀਤ, ਹੈਲੋ, ਹੈਲੋ ਕਰਦੇ, ਹੈਲੋ ਕਰਦੇ, ਹੈਲੋ। ਠੀਕ ਆ ਜੀ। ਇਹ ਵੀ ਨਾਲ ਮੇਲਾ ਦੇਖਣ ਆਇਆ ਆ, ਇਹਦਾ ਪਹਿਲਾ ਮੇਲਾ ਪਿੰਡ ਜਮਸ਼ੇਰ 'ਚ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਜੀ। ਫਿਰ ਸਤਿ ਸ਼੍ਰੀ ਅਕਾਲ ਕਰਦੇ, ਚੱਲੀਏ ਮੇਲਾ ਦੇਖਣ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ। ਚੱਲੀਏ? ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ। ਠੀਕ ਆ ਜੀ। ਓਏ ਓਏ। ਲਓ ਜੀ, ਨਾਲ ਮੇਰੇ ਸ਼ਮੀਤ ਆ। ਵੀਡੀਓ ਪਾਉਂਦੇ ਆਪਾਂ, ਵੀਡੀਓ ਕਿੱਥੇ ਆ? ਹੈਲੋ ਕਰਦੇ ਸਾਰੇ, ਹੈਲੋ ਕਰਦੇ, ਹੈਲੋ ਕਰਦੇ ਨੇ। ਓ ਬੱਲੇ। ਤੇ ਅਸੀਂ ਦੋਨੇ ਮੇਲਾ ਦੇਖਦੇ ਆਂ ਪਏ ਪੁੱਤ। ਕਿਉਂ ਬਈ, ਮੇਲਾ ਕਿੱਥੇ ਆ? ਓ ਪੁੱਤ, ਮੇਲਾ ਕਿੱਥੇ ਆ ਓਏ?
ਇੱਧਰ ਤਾਂ ਦੇਖ ਲਾ।
ਹੈਲੋ ਕਰ ਸਾਰੇ, ਹੈਲੋ, ਹੈਲੋ ਕਰ ਦੇ। ਲਓ ਜੀ, ਲੰਗਰ ਸ਼ੁਰੂ ਹੋ ਗਿਆ ਤੇ ਹਫੜਾ ਦਫੜੀ ਪੈ ਗਈ ਲੰਗਰ 'ਚ। ਲਓ ਜੀ, ਆਪਾਂ ਦੋਵੇਂ ਜਣੇ ਵੀਡੀਓ ਬਣਾਈ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਆ। ਤੇ ਚਲੋ ਚੱਲਦੇ ਆ, ਉਹਦਾ ਨਕਲਾਂ ਚੱਲਦੀਆਂ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਰੌਣਕਾਂ ਸੀ ਲੰਗਰ ਦੀਆਂ, ਤੇ ਇੱਧਰ ਨਕਲਾਂ ਲੱਗੇ ਆ, ਨਕਲਾਂ ਵਾਲੇ।
ਨਰਿੰਦਰ ਪੰਚ ਜੀ ਵੇਲ ਕਰਾਉਂਦੇ ਆ, ਗੁਰੂਆਂ ਦੇ ਨਾਂ ਦੀ ਨੇ, ਮਹੰਤ ਚਿਮਟੇ ਵਾਲੇ ਪੰਮਾ ਯੂਟਿਊਬ ਵਾਲੇ ਵੇਲ ਕਰਾਉਂਦੇ ਆ, ਮਹੰਤ ਚਿਮਟੇ ਵਾਲੇ ਦੇ ਨਾਂ ਦੀ ਵੇ, ਗੁਰੂਆਂ ਦੇ ਨਾਂ ਦੀ ਵੇ। ਅਲੀ ਬਾਬਾ ਜੀ ਵੇਲ ਕਰਾਉਂਦੇ ਆ, ਮਹੰਤ ਚਿਮਟੇ ਵਾਲੇ ਜੀ ਦੇ ਨਾਂ ਦੀ ਵੇ। ਨਰਿੰਦਰ ਪੰਚ ਸਾਹਿਬ ਵੇਲ ਕਰਾਉਂਦੇ ਆ, ਗੁਰੂਆਂ ਦੇ ਨਾਂ ਦੀ ਵੇ। ਮਿਸਤਰੀ ਸਾਹਿਬ ਵੇਲ ਕਰਾਉਂਦੇ ਆ, ਮਹੰਤ ਚਿਮਟੇ ਵਾਲੇ ਜੀ ਦੇ ਨਾਂ ਦੀ ਵੇ।
ਦਰ ਤੇਰੇ ਤੇ ਅਜਬ ਨਜ਼ਾਰੇ, ਦੇਖਣ ਆ ਗਏ ਭਗਤ ਪਿਆਰੇ, ਇਹ ਦੇਖਣ ਆ ਗਏ ਭਗਤ ਪਿਆਰੇ, ਦੇਖਣ ਆ ਗਏ ਭਗਤ ਪਿਆਰੇ। ਦੋਸਾਂ ਦੁਖੀਆਂ ਦੇ ਦਿਲ ਦਾ, ਦੁਖੀਆਂ ਦੇ।